ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr.Amarjit Singh ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਜੀ doctor Sahib, welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ ਤੀਹ ਦਸੰਬਰ ਦੋ ਹਜ਼ਾਰ ਪੰਦਰਾਂ, ਪੰਦਰਾਂ ਪੋਹ ਨਾਨਕਸ਼ਾਹੀ ਸੰਮਤ ਪੰਜ ਸੌ ਸੰਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਅਹਿਮ ਵਿਸ਼ਿਆਂ ਤੇ ਵਿਚਾਰ ਚਰਚਾ ਕਰਨ ਜਾ ਰਹੇ ਹੋ?
ਦੇਖੋ, ਨਰਿੰਦਰ ਮੋਦੀ ਰੂਸ ਤੋਂ ਉੱਡ ਕੇ ਕਾਬਲ ਪਹੁੰਚਿਆ, ਕਾਬਲ ਤੋਂ ਲਾਹੌਰ, ਲਾਹੌਰ ਤੋਂ ਰਾਏਵਿੰਡ। ਅਸੀਂ ਜਿਹੜਾ ਉਸ ਦਾ ਦੌਰਾ ਔਰ ਉਸ ਨੂੰ ਸੋਸ਼ਲ ਡਿਪਲੋਮੇਸੀ ਦੇ ਐਂਗਲ ਤੋਂ ਜਿਵੇਂ ਐਨਾਲਾਈਜ਼ ਕੀਤਾ, ਬਹੁਤ ਸਾਰੇ ਵੀਰਾਂ ਭੈਣਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ। ਸਾਨੂੰ ਉਹਨਾਂ ਦੀਆਂ ਲਿਖਤਾਂ ਵੀ ਆਈਆਂ ਨੇ, ਕਾਲਾਂ ਵੀ ਆਈਆਂ ਨੇ। ਅਸੀਂ ਉਹਨਾਂ ਦਾ ਸਾਰਿਆਂ ਦਾ ਕਲੈਕਟਿਵਲੀ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ। ਔਰ ਕਿਉਂਕਿ ਉਸ ਪਾਸੇ ਸਾਡਾ ਫੋਕਸ ਸੀ ਤੇ ਇੱਕ ਡਿਵੈਲਪਮੈਂਟ ਜਦੋਂ ਕਿ ਮੋਦੀ ਲਾਹੌਰ 'ਚ ਰਾਏਵਿੰਡ ਜਿਹੜਾ ਹੈ ਉਹ ਮੁਬਾਰਕਬਾਦ ਵੀ ਦੇ ਰਿਹਾ ਸੀ ਔਰ ਗੁਲਾਬੀ ਪੱਗ ਵੀ ਦੇ ਰਿਹਾ ਸੀ ਨਵਾਜ਼ ਸ਼ਰੀਫ ਨੂੰ, ਤੇ ਇਹ ਉਹੀ ਸਾਈਮਲਟੇਨੀਅਸਲੀ ਟਾਈਮ ਸੀ। ਹਾਲਾਂਕਿ ਜਿਵੇਂ ਮੀਡੀਆ ਰਿਪੋਰਟਾਂ ਨੇ ਕਿ ਜੀ ਇਹ ਬਿਫੋਰ ਰਿਕਾਰਡਡ ਇੰਟਰਵਿਊ ਸੀ, ਪਰ ਉਸ ਪੀਰੀਅਡ 'ਚ ਹੀ ਅਲ ਜਜ਼ੀਰਾ, ਜਿਹੜਾ ਇਸ ਵੇਲੇ ਦੁਨੀਆ ਦਾ ਇੱਕ ਪ੍ਰੋਮੀਨੈਂਟ ਜਿਹੜਾ ਹੈ ਉਹ ਮੀਡੀਆ ਚੈਨਲ ਬਣ ਕੇ ਸਾਹਮਣੇ ਆਇਆ ਹੈ। ਇੱਕ ਜ਼ਮਾਨਾ ਸੀ ਕਿ ਸੀ ਐਨ ਐਨ ਦੀ ਗੱਲ ਹੁੰਦੀ ਸੀ ਕਿ ਸੀ ਐਨ ਐਨ ਦੇ ਉੱਤੇ ਜਿਹੜੀ ਖਬਰ ਆ ਗਈ ਉਸ ਨੂੰ ਪਰਿਪੱਕ ਮੰਨਿਆ ਜਾਂਦਾ ਸੀ, ਪਰ ਅਲ ਜਜ਼ੀਰਾ ਨੇ ਛੋਟੀ ਜਿਹੀ ਥਾਂ ਦੋਹਾ ਕਤਰ ਤੋਂ ਸ਼ੁਰੂ ਹੋ ਕੇ ਜਿਵੇਂ ਅੱਜ ਗਲੋਬਲੀ ਅਲ ਜਜ਼ੀਰਾ, ਈਵਨ ਅਮਰੀਕਾ 'ਚ ਵੀ ਉਹਨੇ ਆਪਣੇ ਚੰਗੇ ਪੈਰ ਪਸਾਰੇ ਨੇ। ਔਰ ਕਈ ਵਾਰੀ ਤੁਸੀਂ ਜਦੋਂ ਸੀ ਐਨ ਐਨ ਦੀ ਫੁਟੇਜ ਦੇਖਦੇ ਹੋ, ਉਹਦੇ 'ਚ ਉਹਨਾਂ ਨੇ ਅਲ ਜਜ਼ੀਰਾ ਤੋਂ ਮੁੱਲ ਖਰੀਦੀ ਹੁੰਦੀ ਹੈ, ਕਿਉਂਕਿ ਅਲ ਜਜ਼ੀਰਾ ਦੇ ਕੋਰਸਪੋਂਡੈਂਟ ਭਾਵੇਂ ਮਿਡਲ ਈਸਟ, ਜਿੱਥੇ ਜਿੱਥੇ ਵੀ African, Rwanda, South Sudan conflicts ਦੇ ਵਿੱਚ ਮਾਰੇ ਵੀ ਜਾਂਦੇ ਨੇ ਜਾਂ ਮਾਰੇ ਵੀ ਗਏ ਨੇ, ਲੇਕਿਨ ਉਹਨਾਂ ਦੇ ਕੋਲ ਬਹੁਤ ਐਫੀਸ਼ੀਐਂਟ ਟੀਮ ਹੈ ਜਿਹੜੇ ਔਰ ਬਹੁਤ ਵੱਡੀ ਫੰਡਿੰਗ ਹੈ। ਉਹਦਾ ਸਾਧਨ ਅੱਜ ਤੱਕ ਵੀ ਕਿਸੇ ਨੂੰ ਬਹੁਤਿਆਂ ਨੂੰ ਨਹੀਂ ਪਤਾ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜੇ ਅਲ ਜਜ਼ੀਰਾ ਨਾ ਹੁੰਦਾ ਤੇ ਮਿਡਲ ਈਸਟ ਔਰ ਅਫਗਾਨਿਸਤਾਨ ਔਰ ਸਾਰੇ ਮੁੱਦਿਆਂ ਦੇ ਉੱਤੇ ਪੱਛਮੀ ਦੇਸ਼ਾਂ ਅਮਰੀਕਾ ਦੀ ਜਿੱਤ ਹੋਈ ਹੁੰਦੀ, ਕਿਉਂਕਿ ਜੋ ਵੀ ਇਹਨਾਂ ਨੇ ਭਾਵੇਂ ਬਿਲੀਅਨਸ ਆਫ ਡਾਲਰਸ ਪੰਪ ਕੀਤੇ ਮਿਡਲ ਈਸਟ 'ਚ ਆਪਣੀ ਗੱਲ ਕਹਿਣ ਦੇ ਲਈ, ਪਰ ਅਲ ਜਜ਼ੀਰਾ ਜਿਹੜਾ ਉਹ ਬਹੁਤ ਕੁਝ ਐਸਾ ਬਾਹਰ ਲੈ ਆਂਦਾ ਕਿ ਇਹਨਾਂ ਦਾ ਪ੍ਰੋਪੇਗੈਂਡਾ ਵਿਕਿਆ ਨਹੀਂ ਹੈ। ਸੋ ਉਸ ਅਲ ਜਜ਼ੀਰਾ ਟੀਵੀ ਨੈਟਵਰਕ ਦੇ ਉੱਤੇ ਜਿਹੜਾ ਆਈਡੀ ਆਰ ਐਸ ਐਸ ਦਾ ਆਈਡੀਆਲੌਗ ਹੈ, ਆਈਡੀਆਲੌਗ ਦਾ ਮਤਲਬ ਹੁੰਦਾ ਇੱਕ ਤਾਂ ਨੇ ਬਿਆਨਬਾਜ਼ੀਆਂ ਕਰਨ ਵਾਲੇ, ਕੋਈ ਧੂਰਤਾਨੰਦ ਨੇ ਕਰਤੀ, ਕੋਈ ਅਸੀਮਾਨੰਦ ਨੇ ਕਰਤੀ, ਕੋਈ ਸੰਨਿਆਸਨ ਕਿਸੇ ਨੇ ਕਰਤੀ, ਕੋਈ ਇਹ ਤਾਂ ਅੱਗੇ ਜਿਵੇਂ ਉਹ ਸ਼ਿਕਾਰ ਫੜਨ ਦੇ ਲਈ ਪਹਿਲਾਂ ਜਿਹੜੇ ਨੇ ਉਹਨਾਂ ਨੂੰ ਕੁਛ ਕਹਿੰਦੇ ਨੇ, ਖੰਡੇ ਕਹਿੰਦੇ ਨੇ ਸ਼ਾਇਦ, ਜਿਹੜੇ ਸ਼ਿਕਾਰੀ ਕੁੱਤੇ ਨੇ ਉਹ ਤਾਂ ਪਿੱਛੇ ਹੁੰਦੇ ਨੇ ਤੇ ਉਹ ਪਹਿਲਾਂ ਜਿਹੜੇ ਨੇ ਨਿੱਕੇ ਨਿੱਕੇ ਕੁੱਤੇ ਉਹ ਵਿੱਚ ਵੜਦੇ ਨੇ ਜਾ ਕੇ ਤੇ ਜਿਹੜਾ ਸ਼ਿਕਾਰ ਉਹਨਾਂ ਨੂੰ ਉਠਾਉਂਦੇ ਨੇ, ਉਹ ਫਿਰ ਆ ਕੇ ਉਹਦੇ ਤੇ ਕੁੱਤੇ ਝਪਟਦੇ ਨੇ।
ਜੀ
ਸੋ ਇਹ ਤਾਂ ਜਿਹੜੇ ਨੇ ਅੱਗੋਂ ਉਹਨਾਂ ਨੇ ਰੱਖੇ ਹੋਏ ਨੇ ਇਸ ਕਿਸਮ ਦੇ ਕੰਮ ਲਈ। ਲੇਕਿਨ ਜਿਹੜਾ ਵਿਚਾਰਕ ਹੁੰਦਾ ਹੈ, ਜਿਹੜਾ ਸੇਧ ਕਰ ਦਿੰਦਾ ਹੈ ਕਿ ਵੀ ਇਹ ਕਿਸ ਡਾਇਰੈਕਸ਼ਨ 'ਚ ਅਸੀਂ ਜਾਣਾ ਹੈ, ਉਹਦੇ ਲਈ ਭੂਮਿਕਾ ਕਿਵੇਂ ਤਿਆਰ ਕਰਨੀ ਹੈ, ਕਿਹਨੂੰ ਪੁੱਲ ਕਰਨਾ ਹੈ, ਕਿਹਨੂੰ ਥੱਲੇ ਸੁੱਟਣਾ ਹੈ, ਕਿਹਨੂੰ ਉਭਾਰਨਾ ਹੈ, ਕਿਹਦੇ ਨਾਲ ਜਿਹੜਾ ਉਹ ਬਿਲਕੁਲ ਉਹਨੂੰ ਨਫ਼ਰਤ ਵਾਲਾ ਜਿਹੜਾ ਉਹਦੇ ਨਾਲ ਵਰਤਾਰਾ ਕਰਨਾ ਹੈ। ਕਿਉਂਕਿ ਜਿੱਦਾਂ ਅਸੀਂ ਦੇਖ ਰਹੇ ਹਾਂ, ਔਰ ਇਹਨੂੰ ਕਈਆਂ ਨੇ ਜਿਸ ਕਿਸਮ ਦਾ ਸ਼ਬਦ ਇੱਕ ਸੋਸ਼ਲ ਇੰਜੀਨੀਅਰਿੰਗ ਸ਼ਬਦ ਵੀ ਜਦੋਂ ਯੂਪੀ ਬਿਹਾਰ ਦੇ ਵਿੱਚ ਦਲਿਤ ਵਰਗ, ਮੁਸਲਮਾਨ ਵਰਗ ਔਰ ਜਿਹੜੇ ਬੈਕਵਰਡ ਪਛੜੀਆਂ ਸ਼੍ਰੇਣੀਆਂ, ਅਦਰ ਬੈਕਵਰਡ ਕਲਾਸਿਸ, ਇਹਨਾਂ ਨੂੰ ਗੰਢਣ ਦੀ ਲਾਈਨ ਆਈ, ਯਾਦਵਾਂ ਨੇ ਗੰਢਿਆ, ਲਾਲੂ ਯਾਦਵ ਜਾਂ ਦੂਸਰੇ ਮੁਲਾਇਮ ਯਾਦਵ ਨੇ ਜਾਂ ਮਾਇਆਵਤੀ ਨੇ, ਕੀ ਉਹਨੂੰ ਸੋਸ਼ਲ ਇੰਜੀਨੀਅਰਿੰਗ ਕਹਿੰਦੇ ਸੀ।
ਜੀ।
ਉਹ 'ਚ ਵੀ ਇੰਜੀਨੀਅਰਿੰਗ ਸਾਇੰਸ ਆ ਗਈ ਕਿ ਵੀ ਕਿਹੜੇ ਕਿਹੜੇ ਵਰਗ ਨੂੰ ਤੁਸੀਂ ਕਿੱਧਰ ਨੂੰ ਲੈ ਕੇ ਜਾਣਾ। ਤੇ ਜੇ ਤੁਸੀਂ ਆਰ ਐਸ ਐਸ ਦੀ ਵਿਚਾਰਧਾਰਾ ਦੇਖੋ, ਜਿਹੜੀ ਕਿ ਉੱਨੀ ਸੌ ਪੱਚੀ ਤੋਂ ਜਿਸ ਦੀ ਸ਼ੁਰੂਆਤ ਹੁੰਦੀ ਹੈ, ਡਾਕਟਰ ਹੈਡਗਵੇਅਰ ਔਰ ਫਿਰ ਡਾਕਟਰ ਗੋਲਵਲਕਰ, ਉਹਨਾਂ ਨੇ ਕਿਸੇ ਗਿਵਨ ਸਿਚੁਏਸ਼ਨ 'ਚ ਫਲੈਕਸੀਬਿਲਟੀ ਤਾਂ ਦਿਖਾਈ ਹੋ ਸਕਦੀ ਹੈ ਉਸ ਸਥਿਤੀ ਦਾ ਫਾਇਦਾ ਲੈਣ ਲਈ ਹਿੰਦੂਤਵਾ ਲਈ, ਪਰ ਉਹਨਾਂ ਨੇ ਆਪਣੀ ਆਈਡੀਓਲੋਜੀ ਕਦੇ ਨਹੀਂ ਛੱਡੀ ਹੈ।
ਜੀ।
ਔਰ ਉਹਨਾਂ ਨੇ ਜੋ ਕੁਝ ਗੋਲਵਲਕਰ ਕਹਿ ਗਿਆ, ਉਹਨੂੰ ਕਹਿੰਦੇ ਇਹ ਗੁਰੂ ਗੋਲਵਲਕਰ ਨੇ, ਉਸ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਉਸ ਦਾ ਦੀ ਜਿਹੜੀ ਲਾਈਨ ਹੈ, ਔਰ ਗੋਲਵਲਕਰ ਦੀਆਂ ਰਚਨਾਵਾਂ ਕੋਈ ਲੁਕੀਆਂ ਛਿਪੀਆਂ ਨਹੀਂ ਨੇ। ਉਹਨਾਂ ਇਹ ਉਹੀ ਜ਼ਮਾਨਾ ਜਦੋਂ ਕਿ ਨਾਜ਼ੀ ਪਾਰਟੀ ਜਰਮਨ ਦੇ ਵਿੱਚ ਉੱਭਰ ਰਹੀ ਸੀ ਔਰ ਗੋਲਵਲਕਰ ਐਡਮਾਇਰਰ ਸੀ ਨਾਜ਼ੀਆਂ ਦਾ। ਜੇ ਇਟਲੀ ਦੇ ਵਿੱਚ ਮੁਸੋਲਿਨੀ ਦੇ ਥੱਲੇ ਫਾਸ਼ੀਵਾਦ ਆਇਆ ਔਰ ਫਾਸ਼ਿਜ਼ਮ ਔਰ ਨਾਜ਼ੀਜ਼ਮ ਇੱਕੋ ਵੇਲੇ ਸਾਈਮਲਟੇਨੀਅਸਲੀ ਗਰੋ ਹੋ ਰਿਹਾ ਸੀ, ਜਾਪਾਨ ਦੇ ਵਿੱਚ ਇੰਪੀਰੀਅਲਿਜ਼ਮ ਸੀ ਔਰ ਬਾਅਦ ਦੇ ਵਿੱਚ ਇਹੀ ਤਾਕਤਾਂ ਜਿਹੜੀਆਂ ਨੇ ਜਾਪਾਨ, ਇਟਲੀ ਔਰ ਜਰਮਨੀ ਇਹ ਸਹਿਯੋਗੀ ਬਣੇ ਦੂਸਰੇ ਸੰਸਾਰ ਯੁੱਧ 'ਚ।
ਜੀ।
ਤੇ ਫਿਰ ਫਾਸ਼ਿਜ਼ਮ ਦੇ ਜਿਹੜੇ ਕੁਝ ਤੱਤ ਸੀ ਉਹ ਵੀ ਆਰ ਐਸ ਐਸ ਨੇ ਜਾਂ ਗੋਲਵਲਕਰ ਨੇ ਅਡਾਪਟ ਕੀਤੇ। ਜੇ ਤੁਸੀਂ ਇਹਨਾਂ ਦੀ ਖਾਕੀ ਨਿੱਕਰ ਔਰ ਇਹਨਾਂ ਦਾ ਜੇ ਓਵਰਆਲ ਜਿਹੜੀ ਕਵਾਇਦ ਹੈ, ਉਹਨਾਂ ਦਾ ਰੰਗ ਵੀ ਖਾਕੀ ਸੀ ਫਾਸ਼ੀਵਾਦੀਆਂ ਦੀ ਡਰੈਸ ਦਾ, ਔਰ ਹੈ ਹਿਟਲਰ ਦੇ ਤਰਜ਼ ਦੇ ਉੱਤੇ ਨਾਜ਼ੀਆਂ ਦੀ ਸੈਲੂਟੇਸ਼ਨ ਵੀ ਇਹਨਾਂ ਨੇ ਲਈ। ਔਰ ਜਿਹੜੀ ਗੱਲ ਗੋਲਵਲਕਰ ਨੇ ਹਮੇਸ਼ਾ ਕਹੀ, ਜੋ ਨੀਤੀ ਨਾਜ਼ੀਆਂ ਦੀ ਸੀ, ਉਹਨੇ ਇਹ ਕਿਹਾ ਕਿ ਜੋ ਹੱਲ ਮਾਈਨੋਰਿਟੀਜ਼ ਦਾ ਹਿਟਲਰ ਨੇ ਲੱਭਿਆ, ਭਾਰਤ ਦੇ ਵਿੱਚ ਵੀ ਇਹੀ ਲਾਗੂ ਹੋਣਾ ਚਾਹੀਦਾ ਔਰ ਹੋਏਗਾ।
ਜੀ।
ਸੋ ਜ਼ਾਹਰ ਹੈ ਕਿ ਵੀ ਜਿਵੇਂ ਹਿਟਲਰ ਨੇ, ਨਾਜ਼ੀਆਂ ਨੇ ਯਹੂਦੀਆਂ ਨੂੰ, ਜਿਪਸੀਆਂ ਨੂੰ, ਕੈਥੋਲਿਕਸ ਨੂੰ, ਕਮਿਊਨਿਸਟ ਨੂੰ, ਫਿਜ਼ੀਕਲੀ ਹੈਂਡੀਕੈਪਡ ਨੂੰ, ਮੈਂਟਲੀ ਹੈਂਡੀਕੈਪਡ ਨੂੰ ਮਾਰਿਆ ਕੰਸਨਟ੍ਰੇਸ਼ਨ ਕੈਂਪਾਂ 'ਚ, ਗੈਸ ਚੈਂਬਰਾਂ 'ਚ, ਇਹੀ ਹਾਲ ਮਾਈਨੋਰਿਟੀਜ਼ ਦਾ ਹੋਣਾ ਚਾਹੀਦਾ। ਔਰ ਕਿਉਂਕਿ ਨਾਜ਼ੀਜ਼ਮ ਜਾਂ ਨਾਜ਼ੀਵਾਦ ਹੈ ਹੀ ਸਵਸਤਿਕਾ ਉਹਨਾਂ ਦਾ ਨਿਸ਼ਾਨ ਜਿਹੜਾ ਹਿੰਦੂ ਮੰਦਰਾਂ ਤੇ ਹੁੰਦਾ ਅੱਜ ਵੀ, ਔਰ ਆਰੀਅਨ ਰੇਸ ਦਾ ਕਨਸੈਪਟ ਹੀ ਬ੍ਰਾਹਮਣਵਾਦ ਸੀ, ਕਿਉਂਕਿ ਆਰੀਆ ਦਾ ਮਤਲਬ ਕੁਲੀਨ ਹੁੰਦਾ ਹੈ ਸੰਸਕ੍ਰਿਤ ਦੇ ਵਿੱਚ, ਔਰ ਇਹ ਰੇਸ, ਚੌੜਾ ਮੱਥਾ, ਲੰਬਾ ਨੱਕ, ਗੋਰਾ ਰੰਗ, ਨਾਜ਼ੀਆਂ ਦੀ ਤਾਂ ਆਈਡੀਓਲੋਜੀ ਉਹ ਹੈ ਜਿਹੜੀ ਕਿ ਚਾਰ ਹਜ਼ਾਰ ਸਾਲ ਤੋਂ ਰਿਗਵੇਦ ਰਾਹੀਂ ਉੱਤਮ ਰੇਸ ਆਰੀਆ ਅਸੀਂ ਹਾਂ, ਕਿ ਜੀ ਆਰਿਆ ਵਰਤ ਹੈ ਦੇਸ਼ ਹਮਾਰਾ, ਹਮ ਆਰਿयों ਕੀ ਹੈ ਸੰਤਾਨ, ਨਹੀਂ ਇਹੀ ਇਹਨਾਂ ਦੇ ਨਾਅਰੇ ਸੀ।
ਜੀ।
ਔਰ ਇਹਦੇ ਥੱਲੇ ਹੀ ਦਇਆਨੰਦ ਨੇ ਆਰੀਆ ਸਮਾਜ ਫਾਊਂਡ ਕੀਤਾ। ਔਰ ਇਹ ਜਿਹੜਾ ਸਾਰਾ ਪਾਰਟ ਹੈ ਜਿਹੜਾ ਕਿ ਆਰਐਸਐਸ ਦੀ ਬੇਸਿਕ ਆਈਡੀਓਲੋਜੀ ਹੈ, ਔਰ ਇਹ ਡਿਬੇਟ ਇਸ ਲਈ ਸ਼ੁਰੂ ਹੋਈ ਪਿਛਲੇ ਦਿਨਾਂ 'ਚ ਕਿ ਇਸ ਆਰਐਸਐਸ ਦਾ ਰੀਅਲ ਆਈਡੀਓਲੋਗ ਔਰ ਇਸ ਵੇਲੇ ਬੀਜੇਪੀ ਦਾ ਜਨਰਲ ਸੈਕਟਰੀ ਰਾਮ ਮਾਧਵ, ਇਹਨੇ ਅਲ ਜਜ਼ੀਰਾ ਟੀਵੀ ਨੂੰ, ਅਲ ਜਜ਼ੀਰਾ ਦਾ ਮਤਲਬ ਹੈ ਗਲੋਬਲੀ ਉਹ ਪਹੁੰਚ ਗਿਆ, ਉਹਨੇ ਇੰਟਰਵਿਊ ਦਿੱਤਾ ਹੈ। ਔਰ ਉਸ ਇੰਟਰਵਿਊ ਦੀ ਗੱਲ ਕਰਨ ਤੋਂ ਪਹਿਲਾਂ ਜਦੋਂ ਮੈਂ ਸੋਸ਼ਲ ਇੰਜੀਨੀਅਰਿੰਗ ਦੀ ਗੱਲ ਕੀਤੀ ਹੈ ਕਿ ਹੁਣ ਹਮੇਸ਼ਾ ਜਿਹੜਾ ਜਦੋਂ ਅਸੀਂ ਆਰਐਸਐਸ ਦੀ ਵਿਚਾਰਧਾਰਾ ਦੇਖਦੇ ਹਾਂ, ਇਹਨਾਂ ਦੇ ਲਈ ਜਿਹੜਾ ਸਭ ਤੋਂ ਵੱਡਾ ਲਾਅ ਹੈ ਕੋਈ, ਉਹ ਮੰਨੂ ਸਿਮ੍ਰਿਤੀ ਹੈ।
ਜੀ।
ਔਰ ਉਹਨੂੰ ਕਹਿੰਦੇ ਹੀ ਮੰਨੂ ਜੀ ਨੇ, ਇਹਨਾਂ ਨੇ ਕੁਝ ਅਰਸਾ ਪਹਿਲਾਂ ਮੰਨੂ ਦੀ ਯਾਦ ਦੇ ਵਿੱਚ ਬਹੁਤ ਵੱਡਾ ਫੰਕਸ਼ਨ ਵੀ ਕੀਤਾ। ਇੰਦਰਾ ਗਾਂਧੀ ਵੀ ਜਿਹੜੀ ਹੈ ਉਹ ਕਿਉਂਕਿ ਕਸ਼ਮੀਰੀ ਔਰ ਉਹ ਓਰੀਜਨ ਬ੍ਰਾਹਮਣ, ਉਹ ਵੀ ਅਲਟੀਮੇਟਲੀ ਆਰਐਸਐਸ ਦੇ ਹੱਥਾਂ 'ਚ ਹੀ ਖੇਡੀ ਹੈ। ਸੋ ਮੰਨੂ ਸਮ੍ਰਿਤੀ ਨੂੰ ਜਿਹਨੇ ਕਿ ਕਾਸਟ ਸਿਸਟਮ ਨੂੰ ਬੜਾ ਇਸ ਕਿਸਮ ਦਾ ਜਿਹੜਾ ਜਟਲ ਬਣਾ ਦਿੱਤਾ ਕਿ ਉਹਦੇ ਚੋਂ ਕੋਈ ਨਿਕਲ ਹੀ ਨਾ ਸਕੇ। ਹੁਣ ਸੋਸ਼ਲ ਇੰਜੀਨੀਅਰਿੰਗ ਆਰਐਸਐਸ ਦੀ ਇੱਕ ਪਾਸੇ ਦੇਖੋ, ਫਿਰ ਮੈਂ ਇਹਦੇ ਮਾਧਵ ਦੇ ਉਸ ਦੇ ਇੰਟਰਵਿਊ ਦੀ ਗੱਲ ਕਰਦਾ ਹਾਂ, ਰਾਮ ਮਾਧਵ ਦੇ।
ਜੀ।
ਹੁਣ ਇਹਨਾਂ ਨੇ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ, ਸਤੰਬਰ ਮਹੀਨੇ ਸ਼ਾਇਦ, ਸਤੰਬਰ ਜਾਂ ਅਕਤੂਬਰ 'ਚ, ਮੈਨੂੰ ਯਾਦ ਨਹੀਂ ਹੈ ਡੇਟ, punjab 'ਚ ਵੀ ਬਾਦਲ ਨੇ ਮਨਾਇਆ ਭਾਰਤ, ਉਹਨਾਂ ਨੇ ਕਿਹਾ ਜੀ ਅਸੀਂ ਜਿਸ ਦਿਨ ਸੰਵਿਧਾਨ ਮੁਕੰਮਲ ਹੋਇਆ ਸੀ ਉਹ ਦਿਨ ਅੰਬੇਦਕਰ ਦੇ ਨਾਂ ਤੇ, ਔਰ ਅੰਬੇਦਕਰ ਦੇ ਸਟੈਚੂਜ਼ ਦੇ ਉੱਤੇ ਜਾ ਕੇ ਉਹਨਾਂ ਨੇ ਹਾਰ ਪਾਏ ਔਰ ਸਲੂਟ ਕੀਤਾ ਔਰ ਜਿਹੜਾ ਸੰਵਿਧਾਨ ਮੁਕੰਮਲ ਹੋਣ ਦੀ ਗੱਲ ਕੀਤੀ। ਹਾਲਾਂਕਿ ਹੁਣ ਉੱਥੋਂ ਇੱਕ ਬੜਾ ਪ੍ਰੋਮੀਨੈਂਟ, ਸ਼ਾਇਦ ਹੁਣ ਤਾਂ ਕਾਂਗਰਸ 'ਚ ਹੈ, ਕਿਸੇ ਵੇਲੇ ਬਹੁਜਨ ਸਮਾਜ ਸੀ, ਮੈਂਬਰ ਪਾਰਲੀਮੈਂਟ ਵੀ ਰਿਹਾ, ਸਤਨਾਮ ਕੈਂਥ ਚੰਗਾ ਪੜ੍ਹਿਆ ਲਿਖਿਆ ਬੰਦਾ।
ਜੀ,
ਔਰ ਮੈਂ ਉਹ ਜਲੰਧਰ ਦਾ ਫੰਕਸ਼ਨ ਦੀ ਰਿਪੋਰਟਿੰਗ ਦੇਖ ਰਿਹਾ ਸੀ ਕਿ ਕਿਵੇਂ ਕਈ ਵਾਰੀ ਜਿਹੜਾ ਦਿਨ ਹੁੰਦਾ ਨਹੀਂ, ਜਦੋਂ ਤੁਸੀਂ ਉਹਨੂੰ ਐਸਟੈਬਲਿਸ਼ ਕਰਨਾ ਸ਼ੁਰੂ ਕਰ ਦਿੰਦੇ ਹੋ ਆਪਣੇ ਰਾਜਸੀ ਮਫਾਦ ਲਈ, ਤੇ ਫਿਰ ਕਿਹੋ ਜਿਹੀਆਂ ਗਲਤੀਆਂ ਹੁੰਦੀਆਂ ਨੇ। ਹੁਣ ਉਹ ਸੰਵਿਧਾਨ ਮੁਕੰਮਲ ਹੋਣ ਦਾ ਦਿਨ ਸੀ ਤੇ ਉਹ ਜਦੋਂ ਡਾਕਟਰ ਅੰਬੇਦਕਰ ਦੇ ਸਟੈਚੂ ਦੇ ਉੱਤੇ ਉਹ ਹਾਰ ਪਾ ਰਹੇ ਨੇ, ਉਹ ਸਤਨਾਮ ਕੈਂਥ ਨੂੰ ਮੀਡੀਆ ਪੁੱਛ ਰਿਹਾ ਜੀ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੇ ਉਹ ਕਹਿ ਰਹੇ ਨੇ ਜੀ ਕਿ ਅੱਜ ਉਹ ਦਿਨ ਹੈ ਜਦੋਂ ਕਿ ਡਾਕਟਰ ਅੰਬੇਦਕਰ ਦੀ ਮੌਤ ਹੋਈ ਔਰ ਅਸੀਂ ਇਸ ਦਿਨ, ਉਹਨੂੰ ਇਹ ਵੀ ਨਹੀਂ, ਇਸ ਲੈਵਲ ਦੇ ਬੰਦੇ ਨੂੰ, ਔਰ ਉਹਨਾਂ ਸਾਰਿਆਂ ਚੋਂ ਬਹੁਤ ਅੱਛਾ ਸਪੀਕਰ ਹੈ ਉਹ, ਪੜ੍ਹਿਆ ਲਿਖਿਆ।
ਜੀ।
ਸੋ ਕਿਉਂਕਿ ਇਹ ਇੰਨੀ ਕੁਇਕਲੀ ਜਿਹੜਾ ਇਹ ਆਰਐਸਐਸ ਨੇ ਸ਼ੁਰੂ ਕੀਤਾ ਅੰਬੇਦਕਰ ਨੂੰ ਓਨ ਕਰਨਾ, ਔਰ ਹਮੇਸ਼ਾ ਇਹਨਾਂ ਦਾ ਡਾਕਟਰ ਅੰਬੇਦਕਰ ਲਈ ਕੰਟੈਂਪਟ ਰਿਹਾ, ਕਿਉਂਕਿ ਜੇ ਡਾਕਟਰ ਅੰਬੇਦਕਰ ਭਾਰਤੀ ਸੰਵਿਧਾਨ ਦੇ ਉਸ ਕੰਸਟੀਟਿਊਐਂਟ ਅਸੈਂਬਲੀ ਦੇ ਚੇਅਰਪਰਸਨ ਸੀ ਜਿਹਨੇ ਸੰਵਿਧਾਨ ਪਾਸ ਕੀਤਾ ਹੈ, ਤੇ ਆਰਐਸਐਸ ਕਿਉਂ ਨਾ ਹੇਟ ਕਰੇ ਉਹਨਾਂ ਨੂੰ ਕਿ ਉਹ ਸੰਵਿਧਾਨ ਨੂੰ ਘੱਟੋ ਘੱਟ ਸ਼ਬਦਾਂ ਦੇ ਵਿੱਚ ਤਾਂ ਸੈਕੂਲਰ ਹੈ, ਭਾਵੇਂ ਇਹਨਾਂ ਨੇ ਉਹਨੂੰ ਮੁੜ ਕੇ ਜਿਹੜਾ ਲੈਟਰਸ ਉਹਦੇ ਮਨੂਵਾਦੀ ਬਣਾ ਦਿੱਤੇ।
ਜੀ ਜੀ
ਫਿਰ ਜਿਸ ਮੰਨੂ ਨੂੰ ਇਹ ਆਪਣਾ ਲਾਗਿਵਰ ਕਹਿ ਕੇ ਬਹੁਤ ਤਾਰੀਫ ਕਰਦੇ ਨੇ, ਡਾਕਟਰ ਅੰਬੇਦਕਰ ਨੇ ਸਭ ਤੋਂ ਪਹਿਲਾਂ ਜਿਹੜਾ ਮੰਨੂ ਸਮ੍ਰਿਤੀ ਨੂੰ ਸਾੜਨ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਕੀਤਾ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਪਹਿਲੀ ਵਾਰੀ, ਔਰ ਜਿਹੜਾ ਕ੍ਰਿਸਮਸ ਦਾ ਦਿਨ ਸੀ, ਜਿਸ ਦਿਨ ਉੱਨੀ ਸੌ ਸਤਾਈ ਚ ਅੰਬੇਦਕਰ ਨੇ ਐਲਾਨ ਕੀਤਾ ਕਿ ਜਿਹੜੇ ਭਾਰਤ ਦੇ ਦਲਿਤ ਨੇ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਬਦਕਿਸਮਤੀ ਦਾ ਦੌਰ ਸ਼ੁਰੂ ਹੋਇਆ ਮੰਨੂ ਸਮ੍ਰਿਤੀ, ਜਿਹਨੇ ਕਿ ਜੋ ਜ਼ਾਤ ਪਾਤ ਹੈ ਉਹਨੂੰ ਕੋਡੀਫਾਈ ਕੀਤਾ ਔਰ ਇਹਨੂੰ ਸਾੜਿਆ ਜਾਏ ਮੰਨੂ ਸਮ੍ਰਿਤੀ ਨੂੰ।
ਜੀ
ਔਰ ਇਹ ਆਰਟੀਕਲ ਵੀ ਇੱਕ ਬੀਬੀਸੀ ਦਾ ਹੀ ਸੀ ਜਿਹਦੇ 'ਚ ਕਿ ਉੱਨੀ ਸੌ ਸਤਾਈ ਦੇ ਮੰਨੂ ਸਮ੍ਰਿਤੀ ਦੇ ਸਾੜਨ ਦੀ ਗੱਲ ਕੀਤੀ। ਹੁਣ ਵੀ ਉਹਨਾਂ ਨੇ ਕਿਹਾ ਵੀ ਹੁਣ ਕਿਉਂਕਿ ਸੰਸਕ੍ਰਿਤ 'ਚ ਹੈ, ਮੰਨੂ ਸਮ੍ਰਿਤੀ ਛਾਪਣ ਦੀ ਲੋੜ ਇਸ ਲਈ ਨਹੀਂ ਪੈਂਦੀ ਕਿ ਉਹਨੂੰ ਪੜ੍ਹਨ ਵਾਲੇ ਨੇ ਕੋਈ ਹੋਰ, ਹੁਣ ਇਸ ਲਈ ਛਾਪਣੀ ਪੈਂਦੀ ਹੈ ਕਿ ਦਲਿਤ ਉਹਨੂੰ ਸਾੜਦੇ ਨੇ ਹਰ ਸਾਲ, ਤੇ ਉਹਨੂੰ ਸਾੜਨ ਦੇ ਲਈ ਜਿਹੜੀ ਹੈ ਉਹਨਾਂ ਨੂੰ ਉਹ ਕਿਤਾਬਾਂ ਮੰਨੂ ਸਮ੍ਰਿਤੀ ਛਾਪਣੀ ਪੈਂਦੀ।
ਜੀ
ਹੁਣ ਇੱਕ ਪਾਸੇ ਤਾਂ ਅੰਬੇਦਕਰ ਦੀ ਲਾਈਨ ਇਹ ਹੈ, ਹੁਣ ਆਰਐਸਐਸ ਨੇ ਉਹਨਾਂ ਨੂੰ ਜਿਹੜਾ ਐਲਾਨ ਦਿੱਤਾ ਹੈ ਪਿਛਲੇ ਦਿਨਾਂ 'ਚ ਭਾਰਤ ਦੀ ਸਰਕਾਰ ਨੇ ਵੀ ਕਿ ਬਹੁਤ ਵੱਡਾ ਉਹਨਾਂ ਨੇ ਕੰਮ ਕੀਤਾ ਔਰ ਸਾਡੀ ਉਹ ਬਹੁਤ ਵੱਡੀ ਹਸਤੀ ਨੇ।
ਜੀ।
ਔਰ ਜੇ ਹੁਣ ਤੁਸੀਂ ਉਹਨਾਂ ਦੀ ਆਈਡੀਓਲੋਜੀ ਦੇ ਟਕਰਾਅ ਦੀ ਗੱਲ ਕਰੋ, ਉਹਨਾਂ ਨੇ ਕਿਹਾ ਵੀ ਇਹ ਰਾਮ, ਕ੍ਰਿਸ਼ਨ, ਵਿਸ਼ਨੂੰ, ਮਹੇ ਇਹ ਸਾਰੇ ਜਿਹੜੇ ਨੇ ਇਹ ਸਾਡੇ ਨਾਲ ਬਿਲੋਂਗ ਨਹੀਂ ਕਰਦੇ, ਔਰ ਉਹਨੇ ਹਿੰਦੂਤਵਾ ਦਾ ਖਹਿੜਾ ਛੱਡ ਕੇ ਅਲਟੀਮੇਟਲੀ ਉੱਨੀ ਸੌ ਪਚਵੰਜਾ ਜਾਂ ਛਪੰਜਾ ਚ ਪੰਜਾਹ ਹਜ਼ਾਰ ਤੋਂ ਜ਼ਿਆਦਾ ਆਪਣੇ ਫਾਲੋਅਰਸ ਦੇ ਨਾਲ ਡਾਕਟਰ ਅੰਬੇਦਕਰ ਨੇ ਨਾਗਪੁਰ ਦੇ ਵਿੱਚ ਜਿਹੜਾ ਆਰਐਸਐਸ ਦਾ ਹੈੱਡਕੁਆਟਰ ਸੀ ਉੱਥੇ ਉਹਨੇ ਹਿੰਦੂ ਧਰਮ ਛੱਡ ਕੇ ਤੇ ਬੁੱਧ ਧਰਮ ਅਡਾਪਟ ਕਰ ਲਿਆ ਸੀ।
ਜੀ।
ਹੁਣ ਜੇ ਤੁਸੀਂ ਇਹ ਦੇਖੋ ਵੀ ਹਿੰਦੂਤਵਾ ਤੋਂ ਖਹਿੜਾ ਛਡਾ ਕੇ ਉਹ ਬੁੱਧਤਵਾ ਦੇ ਵਿੱਚ ਚਲਾ ਗਿਆ, ਫਿਰ ਜਿਹੜੇ ਉਹਨਾਂ ਦੀ ਇਹ ਅੰਗਰੇਜ਼ੀ ਨੂੰ ਹੇਟ ਕਰਦੇ ਨੇ, ਹਰ ਚੀਜ਼ ਇੰਗਲਿਸ਼ ਸਾਮਰਾਜ ਦੀ ਜਿਹੜੀ ਹੈ, ਹਿੰਦੂਤਵੀ ਜਿਹੜੇ ਨੇ ਉਹਨਾਂ ਦਾ ਪਹਿਰਾਵਾ, ਉਹਨਾਂ ਦੀ ਬੋਲੀ, ਔਰ ਦੂਜਾ ਔਰ ਅੰਬੇਦਕਰ ਹਮੇਸ਼ਾ ਹੀ ਬੈਸਟ ਵੈਲ ਡਰੈਸ ਜੇ ਪੋਲੀਟੀਕਲ ਲੀਡਰਸ਼ਿਪ ਦੇ ਵਿੱਚ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਤੋਂ ਬਾਅਦ ਜਿਹੜੇ ਕਿ ਬਿਲਕੁਲ ਸੂਟਡ ਬੂਟਡ ਹੁੰਦੇ ਸੀ ਟਾਈ ਦੇ ਨਾਲ, ਕੋਈ ਵੈਲ ਡਰੈਸਡ ਸੀ ਤੇ ਉਹ ਡਾਕਟਰ ਅੰਬੇਦਕਰ ਸੀ। ਲੇਕਿਨ ਉਹ ਜੇ ਕਿਤੇ ਪ੍ਰੋਟੈਸਟ ਵੀ ਹੁੰਦੇ ਸੀ ਤਾਂ ਉਹਨਾਂ ਨੇ ਸੂਟ ਹੀ ਪਾਇਆ ਹੁੰਦਾ ਸੀ, ਕਹਿੰਦੇ ਸੀ ਵੀ ਅੰਗਰੇਜ਼ੀ ਪਹਿਰਾਵਾ ਹੈ ਇਹ ਜਿਹੜਾ ਹੈ ਇਹਨਾਂ ਲੋਕਾਂ ਦੀ ਸਭਿਅਤਾ ਹੀ ਸਾਨੂੰ ਬਚਾ ਸਕਦੀ ਹੈ ਇਹਨਾਂ ਹਿੰਦੂਤਵੀਆਂ ਤੋਂ। ਹੁਣ ਅੰਗਰੇਜ਼ੀ ਨੂੰ ਇਹ ਕੰਟੈਂਪਟ ਨਾਲ ਦੇਖਦੇ ਨੇ ਹਿੰਦੂਤਵੀ। ਤੇ ਅੰਬੇਦਕਰ ਦੀ ਇਹ ਕੋਟ ਹੈ, ਅੰਗਰੇਜ਼ੀ ਸ਼ੇਰਨੀ ਦਾ ਦੁੱਧ ਹੈ, ਜੇਤੂ ਬਣਨ ਲਈ ਇਹਨੂੰ ਪੀਓ।
ਜੀ।
ਹੁਣ ਇਹ ਬਹੁਤ ਵੱਡੀ ਗੱਲ ਹੈ ਕਿ ਵੀ ਜੇ ਦਲਿਤਾਂ ਨੇ ਛੁਟਕਾਰਾ ਪਾਣਾ ਨਾ ਤਾਂ ਅੰਗਰੇਜ਼ੀ ਪੜ੍ਹੋ, ਇਹਨਾਂ ਦੀਆਂ ਜ਼ਬਾਨਾਂ ਪੜ੍ਹੋਗੇ ਇਹਨਾਂ ਦੇ ਗੁਲਾਮ ਰਹੋਗੇ।
ਹੁਣ ਇਸ ਸਾਰੇ ਨੂੰ ਫਿਰ ਉਹਨਾਂ ਦਾ ਉਹ ਮਾਸਾਹਾਰੀ ਸੀ ਔਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਹਿੰਦੂਤਵਾ ਬਕਵਾਸ ਹੈ ਔਰ ਸਾਡੇ ਲਈ ਜੇ ਕੋਈ ਹੈ ਤੇ ਉਹ ਬੁੱਧ ਦੀ ਟੀਚਿੰਗ ਹੈ, ਇਸ ਲਈ ਉਹਨਾਂ ਨੇ ਬੁੱਧ ਧਰਮ ਅਡਾਪਟ ਕੀਤਾ। ਹੁਣ ਇਸ ਕਿਸਮ ਦੇ ਅੰਬੇਦਕਰ ਨੂੰ ਜਿਹੜੇ ਮਨੂ ਸਮ੍ਰਿਤੀ ਸਾੜੀ, ਜਿਹਨੇ ਸੰਵਿਧਾਨ ਸੈਕੂਲਰ ਦਿੱਤਾ ਹੈ, ਜਿਹੜਾ ਅੰਗਰੇਜ਼ੀ ਜ਼ਬਾਨ, ਅੰਗਰੇਜ਼ੀ ਡਰੈਸ, ਉਹਨਾਂ ਨੂੰ ਜਿਹੜਾ ਇਹਨਾਂ ਦੇ ਉੱਤੋਂ ਸੁਪਰੀਮ ਦੱਸ ਕੇ ਉਹਨਾਂ ਨੂੰ ਮੁਕਤੀ ਦਾ ਰਸਤਾ ਦੱਸਦਾ ਹੈ ਕਿ ਭਾਈ ਇਹ ਸ਼ੇਰਨੀ ਦਾ ਦੁੱਧ ਹੈ ਅੰਗਰੇਜ਼ੀ, ਜੇ ਜਿੱਤਣਾ ਤਾਂ ਇਹ ਪੀਓ।
ਜੀ
ਔਰ ਮੈਂ ਸਮਝਦਾ ਕਿ ਇਸ ਸਭ ਦੇ ਬਾਵਜੂਦ ਤੁਸੀਂ ਇਹਨਾਂ ਦੀ, ਜੇ ਤੁਸੀਂ ਆਰ ਐਸ ਐਸ ਦੀ ਸੋਸ਼ਲ ਇੰਜੀਨੀਅਰਿੰਗ ਦੀ, ਵੋਟਾਂ ਲੈਣ ਦੀ ਫਲੈਕਸੀਬਿਲਟੀ ਦੇਖੋ। ਹੁਣ ਕਹਿਣ ਨੂੰ ਇਹ ਕਹਿਣਗੇ ਜੀ ਜ਼ਾਤ ਪਾਤ ਜਿਹੜੀ ਹੈ ਉਹ ਤਾਂ ਮੰਨੂ ਨੇ ਲਿਖੀ ਹੈ, ਔਰ ਉਹਦਾ ਉਹ ਪੋਲੀਟੀਕਲ ਐਡਵਾਂਟੇਜ ਵੀ ਲੈਂਦੇ ਨੇ।
ਜੀ
ਹੁਣ ਮੋਦੀ ਦੀ ਕੀ ਜ਼ਾਤ ਹੈ ਕੀ ਨਹੀਂ ਹੈ, ਇਹਦੇ ਵਿੱਚ ਕਿਸੇ ਦਾ ਕੋਈ ਇੰਟਰਸਟ ਨਹੀਂ। ਲੇਕਿਨ ਜਦੋਂ ਇਹਨਾਂ ਨੇ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਬਿਹਾਰ ਦੇ ਵਿੱਚ ਜਿੱਥੇ ਇੱਕ ਖਾਸੀ ਗਿਣਤੀ ਦੇ ਵਿੱਚ ਤੇਲੀ ਰਹਿੰਦੇ ਨੇ, ਉਹਨਾਂ ਦੇ ਹਲਕਿਆਂ 'ਚ ਜਾ ਕੇ ਉੱਥੇ ਪ੍ਰਚਾਰ ਹੀ ਇਹ ਹੋਇਆ ਕਿ ਮੋਦੀ ਦਾ ਤੇਲੀ ਜਾਤ ਹੈ, ਕਿ ਭਾਈ ਜੇ ਤੁਹਾਡਾ ਤੇਲੀ ਪ੍ਰਧਾਨ ਮੰਤਰੀ ਬਣਨ ਲੱਗਾ ਤੇ ਤੇਲੀ ਤੇਲੀ ਨੂੰ ਵੋਟ ਪਾਏ। ਸੋ ਹੁਣ ਅੱਜ ਉਹ ਅੰਬੇਦਕਰ ਜਿਹਦਾ ਇਹ ਨਾਂ ਸੁਣਨ ਸੁਣਨ ਨੂੰ ਰਾਜੀ ਨਹੀਂ ਸੀ, ਉਹਨੂੰ ਇਹਨਾਂ ਨੂੰ ਇਹ ਲੱਗਦਾ ਹੈ ਕਿ ਵਿਦਨ ਦਾ ਮੈਪ ਜਿਵੇਂ ਦਲਿਤ ਪੋਪੂਲੇਸ਼ਨ ਹੈ, ਦਲਿਤ ਵੋਟ ਬੈਂਕ ਹੈ, ਤੇ ਜੇ ਇਹਨਾਂ ਨੂੰ ਅਸੀਂ ਨਾਲ ਨਹੀਂ ਲਾਵਾਂਗੇ ਤੇ ਅਲਟੀਮੇਟਲੀ ਜਿਵੇਂ ਹੁਣ ਬਿਹਾਰ 'ਚ ਫੇਲ ਹੋਏ ਨੇ ਬੜੀ ਬੁਰੀ ਤਰ੍ਹਾਂ, ਇਹਨਾਂ ਦਾ ਚੱਲਿਆ ਨਹੀਂ, ਤਾਂ ਉਹਨਾਂ ਦੀ ਸੋਸ਼ਲ ਇੰਜੀਨੀਅਰਿੰਗ ਚੱਲ ਗਈ ਜਿਹੜੀ ਹੈ ਉਹਨਾਂ ਦੀ ਲਾਲੂ ਯਾਦਵ ਦੀ ਔਰ ਨਤੀਸ਼ ਕੁਮਾਰ ਦੀ, ਕਿ ਉਹਨਾਂ ਨੇ ਉੱਥੇ ਆਪਣੇ ਮੁਸਲਮਾਨ ਵੀ ਨਾਲ ਲਾ ਲਏ, ਦਲਿਤ ਵੀ ਆ ਗਏ, ਯਾਦਵ ਵੀ ਆ ਗਏ।
ਜੀ
ਸੋ ਇੱਕ ਪਾਸਾ ਤਾਂ ਆਰ ਐਸ ਐਸ ਦਾ ਇਨਰ ਸਰਕਲ ਦੇ ਵਿੱਚ ਇਹ ਚੱਲ ਰਿਹਾ ਕਿ ਹੁਣ ਅੰਬੇਦਕਰ ਇਹ ਸ਼ੇਰ ਨੂੰ ਜੱਫੀ ਪਾ ਲਏ ਇਹਨਾਂ ਨੇ ਕਿ ਵੀ ਇਹ ਸਾਨੂੰ ਕਬੂਲ ਹੈ ਐਜ਼ ਲੌਂਗ ਐਜ਼ ਅਸੀਂ ਇਹਨਾਂ ਨੂੰ ਆਪਣੀ ਰਾਈਟ ਸਾਈਡ ਤੇ ਰੱਖੀਏ। ਮੋਦੀ ਲਾਹੌਰ 'ਚ ਪਹੁੰਚ ਕੇ ਆਪਣੀ ਜਿਹੜਾ ਮੋਦੀਪੁਣਾ ਕਰ ਰਿਹਾ, ਮੋਦੀਪੁਣਾ ਦਾ ਮਤਲਬ ਜਿਹੜਾ ਹੁੰਦਾ ਬੇਈਮਾਨੀ ਔਰ ਢੀਠਤਾਈ ਔਰ ਜ਼ੁਲਮ, ਇਹਨੂੰ ਹੀ ਮੋਦੀਪੁਣਾ ਕਿਹਾ ਜਾਏ।
ਜੀ
ਹੁਣ ਐਨ ਉਸ ਵੇਲੇ ਰਾਮ ਮਾਧਵ ਜਿਹੜਾ ਉਹ ਅਲ ਜਜ਼ੀਰਾ ਨੂੰ ਇੰਟਰਵਿਊ ਦੇ ਰਹੇ, ਔਰ ਇਸ ਇੰਟਰਵਿਊ 'ਚ ਜਿਸ ਨੂੰ ਮੀਡੀਆ ਨੇ, ਅਲ ਜਜ਼ੀਰਾ ਨੇ ਤਾਂ ਦਿੱਤਾ ਹੀ, ਬਾਕੀਆਂ ਨੇ ਵੀ ਉਸ ਤੇ ਕਮੈਂਟ ਕੀਤੇ, ਉਹਦੇ 'ਚੋਂ ਕਹਿ ਰਿਹਾ ਹੈ R S S believes India, Pakistan, Bangladesh will reunite. ਉਹਨੇ ਕਿਹਾ ਜੀ ਸਾਡਾ ਇਹ ਵਿਸ਼ਵਾਸ ਹੈ ਅਲਟੀਮੇਟਲੀ, ਇਹ ਤਾਂ ਸੱਠ ਸਾਲ ਪਹਿਲਾਂ ਇਹਨਾਂ ਨੇ ਕ੍ਰੀਏਟ ਕੀਤਾ, ਸਤਾਹਠ ਸਾਲ ਪਹਿਲਾਂ ਅੰਗਰੇਜ਼ਾਂ ਨੇ, ਔਰ ਅਲਟੀਮੇਟਲੀ ਅਸੀਂ ਅਖੰਡ ਭਾਰਤ ਹੈ ਔਰ ਭਾਰਤ, ਪਾਕਿਸਤਾਨ ਔਰ ਬੰਗਲਾਦੇਸ਼ ਜਿਹੜੇ ਨੇ ਅਲਟੀਮੇਟਲੀ ਇੱਕ ਨੇਸ਼ਨ ਬਣਨਗੇ। ਹੁਣ ਕੀ ਮੈਸੇਜ ਆ ਰਿਹਾ?
ਜੀ
ਜਦੋਂ ਤੁਸੀਂ ਨਹਿਰੂ ਦੀ ਗੱਲ ਦੇਖਦੇ ਹੋ, ਜਿਹੜਾ ਨਹਿਰੂ ਨੇ ਮਾਸਟਰ ਤਾਰਾ ਸਿੰਘ ਨੂੰ ਕਿਹਾ ਕਿ ਸਰਕਮਸਟੈਂਸਸ have now changed, ਕਿ ਬਾਤ ਐਸੀ ਕੀਜੀਏ ਹਰ ਬਾਤ ਕੇ ਸੌ ਪਹਿਲੂ ਹੋਂ, ਕੋਈ ਪਹਿਲੂ ਤੋ ਰਹੇ ਬਾਤ ਬਦਲਨੇ ਕੇ ਲਈ।
ਜੀ
ਹੁਣ ਉਸ ਸਾਰੇ ਚ ਉਧਰ ਮੋਦੀ ਕੀ ਸੁਨੇਹਾ ਦੇ ਰਿਹਾ, ਦਲਿਤਾਂ ਨੂੰ ਕੀ ਸੁਨੇਹਾ ਦੇ ਰਹੇ ਨੇ ਅੰਬੇਦਕਰ ਨੂੰ ਓਨ ਕਰਕੇ, ਤੇ ਇਧਰ ਅਲ ਜਜ਼ੀਰਾ ਰਾਹੀਂ ਦੁਨੀਆ ਭਰ ਦੇ ਵਿੱਚ ਮੁਸਲਮਾਨਾਂ ਨੂੰ ਈਸਾਈਆਂ ਨੂੰ, ਕੋਈ ਵੀ ਕੌਮ ਹੋਏ, ਉਹਨਾਂ ਨੇ ਸੁਨੇਹਾ ਦੇ ਦਿੱਤਾ ਹੈ ਕਿ ਭਾਈ, keeps your hands off, ultimately Pakistan ਤੇ ਬੰਗਲਾਦੇਸ਼ ਅਸੀਂ ਹੜੱਪਣੇ ਨੇ। ਔਰ ਬੀਜੇਪੀ ਦਾ ਜਨਰਲ ਸੈਕਟਰੀ ਹੈ ਰਾਮ ਮਾਧਵ ਅੱਜਕੱਲ believes that India, Pakistan and Bangladesh will reunite one day to form an undivided India. ਹੁਣ ਅਨਡਿਵਾਈਡਡ india ਕੀ ਹੈ? ਅਖੰਡ ਭਾਰਤ, ਕਿ ਅਖੰਡ ਭਾਰਤ ਇਹ ਬਣੇਗਾ। ਫਿਰ ਉਹ ਕਹਿੰਦੇ, the Rashtriya Swayamsevak Sangh R S S still believes that one day these parts, which have for historical reasons separated only sixty years ago, will again through popular goodwill come together and, and Akhand Bharat will be created. ਇਹ ਉਹਨੇ ਉਹਨਾਂ ਨੂੰ ਇੰਟਰਵਿਊ 'ਚ ਕਿਹਾ। As an R S S member, I also hold on to the view, he said, clarifying he didn't mean to wage a war against any of the neighbors. That doesn't mean we wage war on any country. For that we annex any country. Without war, through popular consent, it can happen. If Germanies can come together, what makes you believe that India and Pakistan can't come together? Madhav told that he presented the R S S view in response to. ਹੁਣ ਇਹ ਉਹ ਕਹਿ ਰਿਹਾ ਜੀ, ਦੇਖੋ, ਜਰਮਨ ਦੋ ਅੱਡ ਅੱਡ ਦੇਸ਼ ਸੀ, ਉਹ ਇਕੱਠੇ ਹੋ ਗਏ ਔਰ ਇਹ ਕਿਉਂ ਨਹੀਂ ਹੋ ਸਕਦੇ?
ਜੀ
ਔਰ ਹੁਣ ਇਹ ਉਹਨਾਂ ਨੂੰ ਪਤਾ ਹੈ ਕਿ ਬਈ ਫੌਜੀ ਤਾਕਤ ਪਾਕਿਸਤਾਨ ਕੋਲ ਨਿਊਕਲੀਅਰ ਹੈ, ਜੇ ਨਿਊਕਲੀਅਰ ਨਾ ਹੁੰਦਾ ਤਾਂ ਹੁਣ ਤੱਕ ਉਹਨਾਂ ਦਾ ਕੰਮ ਕੀਤਾ ਹੁੰਦਾ। ਪਰ ਕਹਿੰਦਾ ਨਹੀਂ ਜੀ, ਅਸੀਂ ਉਹਨਾਂ ਨੂੰ ਪ੍ਰੇਮ ਦੇ ਨਾਲ ਜਿਹੜਾ ਉਹ ਵਾਪਸ ਲਿਆਵਾਂਗੇ, ਜ਼ੋਰ ਦੇ ਨਾਲ ਨਹੀਂ। ਔਰ ਇਹੀ ਇੰਟਰਵਿਊ ਜਿਹਦੇ ਵਿੱਚ ਫਰਦਰ ਡੀਟੇਲ ਜਿਹਦੀ ਬੀਬੀਸੀ ਦੇ ਜਿਹੜੀ ਹੈ ਅੱਡ ਅੱਡ ਸੈਕਸ਼ਨਸ ਨੇ ਛਾਪੀ, ਉਹਦੇ 'ਚ ਹੁਣ ਜਿਹੜਾ ਇਹਨੂੰ ਇੰਟਰਵਿਊ ਕਰ ਰਿਹਾ, ਇਹ ਕੋਈ ਸਾਡੇ ਵਰਗੇ ਤਾਂ ਨਹੀਂ ਹੈ ਜਿਹੜੇ ਚੁੱਪ ਕਰਕੇ ਜੋ ਇਹਨਾਂ ਦਾ ਝੂਠ ਹੈ ਉਹਨੂੰ ਸੁਣਦੇ ਨੇ। ਜਿਹੜੇ ਇਹਨਾਂ ਦੇ ਐਂਕਰ ਨੇ ਅਲ ਜਜ਼ੀਰਾ ਦੇ, ਉਹ ਬਹੁਤ ਸਮਾਰਟ ਨੇ ਔਰ ਉਹਨਾਂ ਦਾ ਜਿਹੜਾ ਐਂਕਰ ਉਹਨਾਂ ਨੇ ਚੁਣਿਆ ਹੈਡ ਟੂ ਹੈਡ, ਇਹ ਉਹਨਾਂ ਦਾ ਪ੍ਰੋਗਰਾਮ ਸੀ ਅਲ ਜਜ਼ੀਰਾ ਦਾ, ਉਹਨਾਂ ਦਾ ਐਂਕਰ ਸੀ ਮਹਿੰਦੀ ਹਸਨ।
ਜੀ
ਤੇ ਉਹਨੇ ਉਹਨੂੰ ਕਿਹਾ, ਇਹਨੂੰ ਮਾਧਵ ਨੂੰ, ਕਿ ਵੀ ਗੋਲਵਲਕਰ ਨੇ, ਤੁਸੀਂ ਤਾਂ ਕਹਿ ਰਹੇ ਹੋ ਜੀ ਬੜਾ ਤੁਸੀਂ ਮਿਲਾਓਗੇ ਔਰ ਤੁਹਾਡੀ ਬੜੀ ਵੀ, ਗੋਲਵਲਕਰ ਨੇ ਤਾਂ ਇਹ ਕਿਹਾ ਹੋਇਆ ਕਿ ਈਸਾਈ ਜਿਹੜੇ ਨੇ ਇਹ ਬਲੱਡ ਸਕਰ ਨੇ, ਇਹ ਬਲੱਡ ਗਿਵਰ ਨਹੀਂ ਹੈਗੇ। ਤੁਸੀਂ ਇਹ ਨਾ ਸਮਝੋ ਕਿ ਵੀ ਇਹ ਇਹ ਬਲੱਡ ਗਿਵਰ ਨੇ, ਬਲੱਡ ਸਕਰ ਨੇ, ਇਹ ਖੂਨ ਚੂਸਣ ਵਾਲੇ ਨੇ। ਹੁਣ ਜਦੋਂ ਉਹਨਾਂ ਨੇ ਉਹ ਪੁੱਛਿਆ ਕਿ ਵੀ ਤੂੰ ਵੀ ਔਰ ਮੋਦੀ ਵੀ ਇਹ ਕਹਿੰਦੇ ਹੋ ਕਿ ਵੀ ਗੋਲਵਲਕਰ ਸਾਡਾ ਜਿਹੜਾ ਉਹ ਪ੍ਰੇਰਨਾ ਸਰੋਤ ਹੈ, ਪਰ ਉਹ ਤਾਂ ਕਹਿੰਦਾ ਵੀ ਗੋਲਵਲਕਰ ਤਾਂ ਕਹਿੰਦਾ ਵੀ ਉਹਨੂੰ ਨਾਜ਼ੀ ਜਰਮਨੀ ਤੋਂ ਪ੍ਰੇਰਨਾ ਮਿਲੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਉਹਨੇ ਕਿਹਾ ਜੀ ਕਿ ਤੁਸੀਂ ਠੀਕ ਨਹੀਂ ਕਹਿ ਰਹੇ, ਗੋਲਵਲਕਰ ਨੇ ਇਦਾਂ ਦਾ ਕੁਝ ਨਹੀਂ ਕਿਹਾ, ਉਹਨੇ ਤੁਸੀਂ ਤਾਂ ਮਿਸਕੋਟ ਕਰ ਰਹੇ ਹੋ। ਉਹਨੇ ਕਿਹਾ ਜੀ ਮੈਂ ਕਿੱਥੋਂ ਮਿਸਕੋਟ ਕਰ ਰਿਹਾ, ਕੀ ਉਹਨਾਂ ਨੇ ਇਸਤੇਮਾਲ ਨਹੀਂ ਕੀਤਾ ਆਪਣੀ ਇਸ ਕਿਤਾਬ ਦੇ ਵਿੱਚ, ਬੰਚ ਆਫ ਥਾਟਸ ਉਹਨਾਂ ਦੀ ਕਿਤਾਬ ਹੈ ਗੋਲਵਲਕਰ ਦੀ, ਵੀ ਉਹਦੇ ਚ ਉਹਨੇ ਕਿਹਾ ਵੀ ਬਲੱਡ ਸਕਰ ਨੇ ਔਰ ਮੁਸਲਮਾਨਾਂ ਦੇ ਲਈ ਉਹਨੇ ਮਹਿੰਦੀ ਹਸਨ ਨੇ ਉਹਨੇ ਕਿਹਾ ਕਿ ਵੀ ਦੇਖੋ, ਉਹਨਾਂ ਨੇ ਬੜੀ ਸਪਸ਼ਟਤਾ ਦੇ ਨਾਲ ਕਿਹਾ ਕਿ ਜਿਹੜੇ ਮੁਸਲਮਾਨ ਔਰ ਈਸਾਈ, ਇਹ ਬੰਚ ਆਫ ਥਾਟਸ ਦੇ ਨੂੰ ਹੀ ਕੋਟ ਕੀਤਾ ਕਿ ਵੀ ਇਹ ਬਾਹਰੋਂ ਆਏ ਲੋਕ ਨੇ ਔਰ ਇਹ ਸਾਡੇ ਸਮਾਜ ਦਾ ਹਿੱਸਾ ਨਹੀਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ
ਹੁਣ ਇਸ ਦੇ ਮਾਮਲੇ 'ਚੋਂ ਰਾਮ ਜਿਹੜਾ ਮਾਧਵ ਹੈ, ਉਹ ਕਹਿੰਦਾ ਨਹੀਂ, ਉਹਨਾਂ ਨੇ ਕਦੇ ਵੀ ਬਲੱਡ ਸਕਰ ਨਹੀਂ ਕਿਹਾ, ਉਹ ਤੁਸੀਂ ਗਲਤ ਕੋਟ ਕਰ ਰਹੇ ਹੋ। ਔਰ ਉਹਨੇ ਕਿਹਾ ਜੀ ਮੈਂ ਤਾਂ ਉਹਨਾਂ ਨੇ ਤਿੰਨ, ਫਿਰ ਮਹਿੰਦੀ ਹਸਨ ਨੇ ਕਿਹਾ, ਪਰ ਗੋਲਵਲਕਰ ਨੇ ਤਿੰਨ ਅੰਦਰੂਨੀ ਖਤਰਿਆਂ ਦਾ ਜ਼ਿਕਰ ਕੀਤਾ ਹੈ, ਮੁਸਲਮਾਨ, ਈਸਾਈ ਤੇ ਕਮਿਊਨਿਸਟ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਵੀ ਗੋਲਵਲਕਰ ਨੇ ਕਿਹਾ ਵੀ ਸਾਡੇ ਲਈ ਸਭ ਤੋਂ ਵੱਡਾ ਖਤਰਾ ਮੁਸਲਮਾਨ ਨੇ, ਈਸਾਈ ਨੇ ਤੇ ਕਮਿਊਨਿਸਟ ਨੇ। ਇਹ ਉਹੀ ਹੈ ਜੋ ਗੱਲ ਨਾਜ਼ੀਆਂ ਨੇ ਕਹੀ ਕਿ ਇਹ ਯਹੂਦੀ, ਇਹ ਕਮਿਊਨਿਸਟ, ਇਹ ਸਾਡੇ ਲਈ ਸਭ ਤੋਂ ਵੱਡਾ ਖਤਰਾ ਨੇ, ਤਾਂ ਹੱਲ ਉਹੀ ਗੋਲਵਲਕਰ ਨੇ ਕਿਹਾ।
ਜੀ।
ਔਰ ਇਹ ਨਾਲ ਹੀ ਫਿਰ ਤੁਸੀਂ ਦੇਖੋ ਕਿਸ ਕਦਰ ਇਹ ਬੇਈਮਾਨਾਂ ਦਾ ਟੋਲਾ ਹੈ। ਰਾਮ ਮਾਧਵ ਕਹਿੰਦੇ ਇਹ ਖਤਰਾ ਨਹੀਂ, ਚੁਣੌਤੀਆਂ ਨੇ, ਚੈਲੰਜ ਨੇ। ਹੁਣ ਚੈਲੰਜ ਤੇ ਖਤਰੇ 'ਚ ਕੀ ਫਰਕ ਹੈ? ਜਿਹੜਾ ਤੁਹਾਡੇ ਲਈ ਚੈਲੰਜ ਹੈ ਉਹਨੂੰ ਤੁਸੀਂ ਐਲੀਮੀਨੇਟ ਕਰੋਗੇ। ਤਾਂ ਫਿਰ ਉਹਨੇ ਮਹਿੰਦੀ ਹਸਨ ਨੇ ਕਿਹਾ ਅੱਛਾ, ਤਿੰਨ ਚੈਲੰਜਸ, ਥ੍ਰੀ ਚੈਲੰਜਸ। ਕਹਿੰਦਾ ਹਾਂ, ਇਹ ਚੁਣੌਤੀਆਂ ਨੇ, ਇਹਦੀ ਗੱਲ ਕਰਨੀ ਹੋਏਗੀ। ਔਰ ਇਸ ਗੱਲ ਨੂੰ ਹੀ ਜਦੋਂ ਫਿਰ ਉਹਨੇ ਦੂਸਰੇ ਭਾਗ ਦਾ ਜ਼ਿਕਰ ਕੀਤਾ ਕਿ ਉਸ ਕਿਤਾਬ ਦੇ ਵਿੱਚ ਰਾਸ਼ਟਰ ਔਰ ਉਸਕੀ ਸਮੱਸਿਆਏਂ ਨਾਮ ਦਾ ਚੈਪਟਰ ਹੈ, ਤੇ ਉਹਦਾ ਜਿਹੜਾ ਸੋਲ੍ਹਵੇਂ ਅਧਿਆਇ ਹੈ, ਉਹਦਾ ਜਿਹੜਾ ਟਾਈਟਲ ਹੀ ਇਹ ਹੈ ਕਿ ਅੰਦਰੂਨੀ ਖਤਰੇ। ਤੇ ਇਹਦੇ ਚ ਉਹਨੇ ਕਿਹਾ ਜੀ ਨਹੀਂ, ਜਿਹੜਾ ਇਹ ਇਹ ਗਲਤ ਹੈ ਜੀ, ਇਹ ਗਲਤ। ਸੋ ਮਤਲਬ ਇਹ ਹੈ ਵੀ ਕਿਤਾਬ ਸਾਹਮਣੇ ਪਈ ਹੈ, ਐਂਕਰ ਕੋਟ ਕਰਕੇ ਕਹਿ ਰਿਹਾ ਵੀ ਗੋਲਵਲਕਰ ਤੁਹਾਡੀ ਪ੍ਰੇਰਨਾ ਹੈ, ਆਹ ਤੁਸੀਂ ਉਹ ਸਾਹਮਣੇ ਬੈਠਾ ਕਹਿ ਰਿਹਾ, ਮੁੱਕਰ ਰਿਹਾ, ਕਹਿੰਦਾ ਜੀ ਨਹੀਂ, ਇਵੇਂ ਨਹੀਂ ਹੈ। ਸੋ ਅਸੀਂ ਇਹ ਸਮਝਦੇ ਹਾਂ ਕਿ ਇਸ ਸਾਰੇ ਨੂੰ ਜਿਸ ਅੰਦਾਜ਼ ਦੇ ਵਿੱਚ ਇਹ ਤਿੰਨੋਂ ਹੀ ਸਿਨੈਰੀਓ ਡਿਵੈਲਪ ਹੋ ਰਹੇ ਨੇ, ਔਰ ਮੈਂ ਕਨਕਲੂਡ ਕਰਾਂ ਇਸ ਇਸ਼ੂ ਨੂੰ, ਦਲ ਖਾਲਸਾ ਨੇ ਇਸ ਦੇ ਉੱਤੇ ਬੜੀ ਢੁਕਵੀਂ ਸਟੇਟਮੈਂਟ ਦਿੱਤੀ ਹੈ।
ਜੀ।
ਉਹਨਾਂ ਨੇ ਸੈਮੀਨਾਰ ਕੀਤਾ, ਹੋਰ ਵੀ ਚੀਜ਼ਾਂ ਡਿਸਕਸ ਕੀਤੀਆਂ, ਔਰ ਮੈਂ ਐਗਜ਼ੈਕਟ ਉਹਨਾਂ ਦੇ ਸ਼ਬਦ ਹੀ ਦੁਹਰਾਉਣਾ ਚਾਹੁੰਦਾ ਜੋ ਉਹਨਾਂ ਨੇ ਰਾਮ ਮਾਧਵ ਦੇ ਹਵਾਲੇ ਨਾਲ ਕਹੇ ਨੇ। ਉਹਨਾਂ ਨੇ ਕਿਹਾ, ਆਰਐਸਐਸ ਦੇ ਜਨਰਲ ਸਕੱਤਰ ਰਾਮ ਮਾਧਵ ਦਾ ਬਿਆਨ ਕਿ ਇੱਕ ਦਿਨ ਅਖੰਡ ਭਾਰਤ ਕਾਇਮ ਕਰਨ ਲਈ ਪਾਕਿਸਤਾਨ, ਬੰਗਲਾਦੇਸ਼ ਤੇ ਭਾਰਤ ਮੁੜ ਰਲੇਵਾਂ ਕਰਨਗੇ ਨੂੰ ਸਿਰੇ ਤੋਂ ਨਕਾਰਦਿਆਂ ਉਹਨਾਂ ਕਿਹਾ, ਇਤਿਹਾਸ ਅੱਗੇ ਵੱਧਦਾ ਹੈ, ਪਿੱਛੇ ਨੂੰ ਨਹੀਂ, ਕਿ history moves forwards not backwards. Sangh ਪਰਿਵਾਰ ਦੇ ਉੱਚ ਅਹੁਦੇਦਾਰ ਦਾ ਇਹ ਬਿਆਨ ਸੰਸਥਾ ਦੀ ਚਿਰਾਂ ਤੋਂ ਲੁਕਵੀਂ ਮਨਸ਼ਾ ਕਿ ਇਸ ਭਾਰਤੀ ਉਪ ਮਹਾਦੀਪ ਦੀਆਂ ਸਾਰੀਆਂ ਘੱਟ ਗਿਣਤੀ ਕੌਮਾਂ ਨੂੰ ਵਿਸ਼ਾਲ ਹਿੰਦੂ ਸਾਗਰ ਵਿੱਚ ਜਜ਼ਬ ਕਰਨ ਦੀ ਸੋਚ ਨੂੰ ਉਜਾਗਰ ਕਰਦੀ। ਸੋ ਇਹਨਾਂ ਨੇ ਬਿਲਕੁਲ ਠੀਕ ਜਿਸ ਲਾਈਨ ਦੇ ਉੱਤੇ ਅਸੀਂ ਗੱਲ ਕੀਤੀ ਹੈ ਕਿ ਇਹ ਇਹਨਾਂ ਦਾ ਅੰਡਰ ਕਰੰਟ ਹੈ। ਬਾਹਰੋਂ ਕਹਿਣ ਕਿ ਜੀ ਤੁਸੀਂ ਸਾਡੇ ਦੋਸਤ ਹੋ, ਤੁਸੀਂ ਸਾਡੇ ਮਿੱਤਰ ਹੋ, ਤੁਸੀਂ ਭਾਈ ਭਾਈ ਹੋ, ਸਿੱਖਾਂ ਨੂੰ ਕਿਹਾ ਤੁਸੀਂ ਸਾਡੀ ਖੜਗਧਾਰੀ ਬਾਂਹ ਹੋ, ਮੁਸਲਮਾਨਾਂ ਨੂੰ ਜੋ ਮਰਜ਼ੀ ਕਹਿਣ ਕਿ ਨਹੀਂ ਨਹੀਂ ਉਹਨੇ ਅੰਦਰੂਨੀ ਖਤਰਾ ਨਹੀਂ ਸੀ ਕਿਹਾ, ਉਹਨੇ ਤਾਂ ਚੁਣੌਤੀ ਕਿਹਾ ਸੀ, ਪਰ ਅਲਟੀਮੇਟ ਮਨਸ਼ਾ ਇਹਨਾਂ ਦੀ ਇਹ ਹੈ ਕਿ ਇਹਨਾਂ ਸਾਰਿਆਂ ਨੂੰ, ਜਿਹੜੇ ਮੁਸਲਮਾਨ ਨੇ, ਈਸਾਈ ਨੇ, ਸਿੱਖ ਨੇ, ਬੋਧੀ ਨੇ, ਜੈਨੀ ਨੇ, ਔਰ ਉਹ ਸਾਰੇ ਸਬ ਕੰਟੀਨੈਂਟ ਦਾ ਜੋ ਕੁਝ ਵੀ ਹੈ ਉਹ ਹਿੰਦੂਤਵਾ ਦੇ ਸਮੁੰਦਰ ਦੇ ਵਿੱਚ ਉਸ ਨੂੰ ਵਿਸ਼ਾਲ ਹਿੰਦੂ ਸਾਗਰ ਦੇ ਵਿੱਚ ਜਜ਼ਬ ਕਰਨਾ। ਉਹਨਾਂ ਕਿਹਾ ਰਾਮ ਮਾਧਵ ਆਰਐਸਐਸ ਦਾ ਦਿਮਾਗ ਮੰਨਿਆ ਜਾਂਦਾ ਹੈ ਤੇ ਇਸ ਦੇ ਬਿਆਨ ਦੇ ਪਿੱਛੇ ਕੁਝ ਲੁਕਵੇਂ ਅਰਥ ਜ਼ਰੂਰ ਹਨ, ਜਿਸ ਦੀ ਡੂੰਘਾਈ ਨੂੰ ਸਮਝਣਾ ਜ਼ਰੂਰੀ ਹੈ ਅਤੇ ਇਸ ਲਈ ਉਹ ਘੱਟ ਗਿਣਤੀਆਂ ਨੂੰ ਸੁਚੇਤ ਕਰਨਾ ਚਾਹੁੰਦੇ। ਉਹਨਾਂ ਨੇ ਕਿਹਾ ਅਲਾਰਮ ਬੈਲਸ, ਕਿ ਜੇ ਇਹ ਹੁਣ ਇਹ ਕਹਿ ਰਿਹਾ ਇਸ ਤਰੀਕੇ, ਭਾਵੇਂ ਉਹਨਾਂ ਦੀ ਆਈਡੀਓਲੋਜੀ ਤਾਂ ਫਰ ਲੌਂਗ ਹੈ, ਪਰ ਇਸ ਸਟੇਜ ਦੇ ਉੱਤੇ ਜਦੋਂ ਕਿ ਮੋਦੀ ਉੱਥੇ ਸੋਸ਼ਲ ਡਿਪਲੋਮੇਸੀ ਕਰ ਰਿਹਾ ਹੈ, ਉਧਰ ਅੰਬੇਦਕਰ ਨੂੰ ਗਲ ਨਾਲ ਲਾ ਰਹੇ ਨੇ ਔਰ ਇਹ ਬਿਆਨ ਦੇ ਰਿਹਾ।
ਜੀ
ਔਰ ਉਹਨਾਂ ਕਿਹਾ ਕਿ ਅਜੋਕੇ ਸਮੇਂ ਵਿੱਚ ਜਦੋਂ ਕਸ਼ਮੀਰੀ ਸਿੱਖ ਤੇ ਨਾਗਿਆਂ ਦਾ ਵੱਡਾ ਹਿੱਸਾ ਆਪਣੇ ਪੁਰਖਾਂ ਦੇ ਭਾਰਤ ਨਾਲ ਮਿਲਣ ਦੇ ਫੈਸਲੇ ਉੱਤੇ ਪਛਤਾ ਰਿਹਾ ਹੈ ਅਤੇ ਅਜਿਹੇ ਸਮੇਂ ਆਰਐਸਐਸ ਦਾ ਅਜਿਹਾ ਸੋਚਣਾ ਮੂਰਖਾਂ ਦੀ ਦੁਨੀਆ ਵਿੱਚ ਰਹਿਣ ਦੇ ਬਰਾਬਰ। ਉਹਨਾਂ ਨੇ ਕਿਹਾ ਜੀ ਕਿ ਇਹ ਇਹ ਤਾਂ ਮੁਲਕ ਬਣ ਗਏ ਪਾਕਿਸਤਾਨ, ਕਸ਼ਮੀਰ ਔਰ ਬੰਗਲਾਦੇਸ਼, ਕਸ਼ਮੀਰੀ ਸਿੱਖ ਤੇ ਨਾਗੇ ਇਹ ਇਸ ਗੱਲੋਂ ਪਛਤਾ ਰਹੇ ਨੇ ਕਿ ਉਹਨਾਂ ਦੇ ਪੁਰਖਿਆਂ ਨੇ ਕਿਉਂ ਤੁਹਾਡੇ ਨਾਲ ਰਲੇਵਾਂ ਕੀਤਾ, ਉਹਨਾਂ ਨੇ ਆਪਣੇ ਅੱਡ ਦੇਸ਼ ਕਿਉਂ ਨਹੀਂ ਬਣਾਏ, ਤੇ ਤੁਸੀਂ ਉਹਨਾਂ ਨੂੰ ਅੱਜ ਜਜ਼ਬ ਕਰਨਾ ਚਾਹੁੰਦੇ ਹੋ, ਤੁਸੀਂ ਕਿਹੜੇ ਮੂਰਖਾਂ ਦੇ ਦੇਸ਼ 'ਚ ਰਹਿ ਰਹੇ ਹੋ।
ਜੀ
ਉਹਨਾਂ ਕਿਹਾ ਕਿ ਇੱਕ ਸੱਚਾਈ ਹੈ ਕਿ ਪਾਕਿਸਤਾਨ, ਬੰਗਲਾਦੇਸ਼ ਤੇ ਭਾਰਤ ਇੱਕ ਪ੍ਰਭੂ ਸਤਾ ਸੰਪੰਨ ਮੁਲਕ ਸੋਵਰਨ ਕੰਟਰੀਜ਼ ਹਨ ਤੇ ਇਸੇ ਤਰ੍ਹਾਂ ਹੀ punjab ਅਤੇ ਕਸ਼ਮੀਰ ਤੇ ਨਾਗਾਲੈਂਡ ਦੇ ਲੋਕ ਵੀ ਆਪਣਾ ਆਜ਼ਾਦ ਮੁਲਕ ਸਿਰਜਣ ਦਾ ਇਰਾਦਾ ਅਤੇ ਇੱਛਾ ਰੱਖਦੇ ਹਨ। ਔਰ ਮੈਂ ਸਮਝਦਾ ਵੀ ਇਹ ਰੀਜੁਆਇੰਡਰ ਹੁੰਦਾ ਜਿਹੜਾ ਟਾਈਮ ਦੇ ਨਾਲ ਆਉਣਾ ਚਾਹੀਦਾ। ਜੇ ਹਿੰਦੂਤਵਾ ਦੇ ਥਿੰਕ ਟੈਂਕ ਨੇ ਜਾਂ ਆਈਡੀਆਲੋਗ ਨੇ ਸਿਗਨਲ ਦਿੱਤਾ, ਮੈਂ ਕਿਤੇ ਦੇਖਿਆ ਨਹੀਂ ਹੈ ਵੀ ਇਹਦੇ ਤੇ ਕਿਸੇ ਨੇ ਬਹੁਤੀ, ਕਿਉਂਕਿ ਬਹੁਤਾ ਤਾਂ ਜਦੋਂ ਉਹ ਸਿਗਨਲ ਦੇ ਰਿਹਾ ਸੀ ਇੱਧਰ ਸਭ ਮੋਦੀ ਦੀ ਜੈ ਜੈਕਾਰ ਕਰ ਰਹੇ ਸੀ ਕਿ ਜੀ ਦੇਖੋ ਜੀ ਮੋਦੀ ਪਹੁੰਚ ਗਿਆ, ਵੱਡਾ ਕੂ ਕਰਤਾ ਹੈ। ਉਹ ਮੈਂ ਕਿਹਾ ਨਿਕਲਿਆ ਕੀ ਹੈ, ਥਾਲੀ 'ਚ ਕੀ ਹੈ, ਕਿਹੜਾ ਸਮਝੌਤਾ, ਪੋਲੀਟੀਕਲ ਕੂ ਕਿੱਥੋਂ ਹੋ ਗਿਆ ਜਾਂ ਪੋਲੀਟੀਕਲ ਡਿਪਲੋਮੇਸੀ ਕਿੱਥੋਂ, ਕਿਹੜਾ ਸਮਝੌਤਾ ਹੋਇਆ।
ਜੀ
ਲੇਕਿਨ ਇਹ ਅਸਲੀ ਗੱਲ ਹੈ ਕਿ ਉਧਰ ਤੁਸੀਂ ਇਹਨੂੰ ਕਹਿੰਦੇ ਨੇ ਸਮੋਕ ਸਕਰੀਨ ਕ੍ਰੀਏਟ ਕਰਨਾ, ਉਧਰ ਕਹੋ ਜੀ ਅਸੀਂ ਗੁੱਡਵਿਲ, ਗੁੱਡਵਿਲ ਪਾਕਿਸਤਾਨ ਦੋਸਤ, ਇੱਧਰ ਕਹੋ ਜੀ ਅਲਟੀਮੇਟਲੀ ਤੁਸੀਂ ਸਾਡੀ ਗਲਵੱਕੜੀ 'ਚ ਹੀ ਆਉਣਾ, ਅਸੀਂ ਤੁਹਾਨੂੰ ਜਿਹੜਾ ਆਪਣੀ ਹਿੱਕ ਨਾਲ ਲਾ ਕੇ ਮਾਰਨਾ। ਜਦੋਂ ਇਹ ਐਟੀਚਿਊਡ ਹੈ, ਔਰ ਇਹ ਬਿਲਕੁਲ ਠੀਕ ਦਲ ਖਾਲਸਾ ਨੇ ਲਾਈਨ ਲਈ ਕਿ ਤੁਸੀਂ ਇੱਧਰ ਇੱਕ ਬਣਾਉਣਾ ਚਾਹੁੰਦੇ ਹੋ, ਉਹ ਇਵੇਂ ਹੀ ਹੈ ਕਿ ਜਿਵੇਂ ਨੌਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਵੰਗਾਰਿਆ ਸੀ, ਤੂੰ ਤਾਂ ਚਾਹੁੰਦਾ ਦੋ ਤੋਂ ਇੱਕ ਕਰਨਾ, ਮੈਂ ਤਾਂ ਤਿੰਨ ਬਣਾਵਣੇ ਚਾਹੁੰਦਾ, ਕਿ ਵੀ ਤੇਰੀ ਚਾਹਨਾ ਹੈ ਕਿ ਜੀ ਇੱਕ ਮਜ਼ਹਬ ਹੋ ਜਾਏ।
ਜੀ
ਇੱਥੇ ਤਾਂ ਖਾਲਸਾ ਆ ਰਿਹਾ ਜਿਹੜਾ ਕਿ ਅਲਟੀਮੇਟਲੀ ਜਿਹੜਾ ਉਹ ਦੁਸ਼ਟ ਸੰਘਾਰਨ ਦਾ ਜਿਹਦੇ ਜ਼ਿੰਮੇ ਅਕਾਲ ਪੁਰਖ ਨੇ ਫਰਜ਼ ਲਾਇਆ ਹੋਇਆ। ਸੋ ਅਸੀਂ ਸਮਝਦੇ ਹਾਂ ਵੀ ਉਹਨਾਂ ਨੇ ਇਸ ਰਾਮ ਮਾਧਵ ਨੂੰ ਬਿਲਕੁਲ ਠੀਕ ਸਿੱਖ ਰਿਸਪਾਂਸ ਹੈ ਕਿ ਤੁਸੀਂ ਤਾਂ ਉਹਨਾਂ ਨੂੰ ਇਕੱਠੇ ਕਰਨ ਨੂੰ ਫਿਰਦੇ ਹੋ, ਅਸੀਂ ਇਸ ਧਰਤੀ ਤੇ khalistan ਵੀ ਬਣਾਉਣਾ ਹੈ, ਕਸ਼ਮੀਰ ਵੀ ਹੈ ਔਰ ਨਾਗਾਲੈਂਡ ਵੀ ਹੈ, ਔਰ ਅਸੀਂ ਜਿਹੜਾ ਇਹਨਾਂ ਦੇ ਇਸ ਸਟੈਂਡ ਦੀ ਔਰ ਟਾਈਮਲੀ ਰੀਜੁਆਇੰਡਰ ਦੀ ਸ਼ਲਾਘਾ ਕਰਦੇ ਹਾਂ।
ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਤ।